ਹਰ ਵਾਰ ਚੋਣਾਂ ਨੇੜੇ EVM ਤੇ VVPAT ਨੂੰ ਲੈ ਕੇ ਰੌਲਾ ਜ਼ਰੂਰ ਪੈਂਦਾ, ਪਰ ਇਸ ਵਾਰ ਕੁਝ ਵੱਖਰਾ ਹੋਇਆ, ਕਿਉਂਕਿ ਸੁਪਰੀਮ ਕੋਰਟ ਨੇ ਉਹ ਸਾਰੀਆਂ ਪਟੀਸ਼ਨਾਂ ਰੱਦ ਕਰ ਦਿੱਤੀਆਂ ਜਿਹਦੇ ਵਿੱਚ EVM ਜਾਂ VVPAT ਦੀ ਵੈਧਤਾ ਨੂੰ ਲੈ ਕੇ ਸਵਾਲ ਕੀਤੇ ਗਏ ਸੀ। ਇਸੇ ਦੇ ਉੱਪਰ ਚੋਣ ਕਮਿਸ਼ਨ ਨੇ ਵੀ ਸਪਸ਼ਟ ਕੀਤਾ ਹੈ ਕਿ ਇਹ ਸੰਭਵ ਹੀ ਨਹੀਂ ਹੈ ਕਿ EVM ਦੇ ਨਾਲ VVPAT ਦੀਆਂ ਪਰਚੀਆਂ ਦਾ 100% ਮਿਲਾਨ ਕੀਤਾ ਜਾਵੇ। ਪਰ ਆਖਰ EVM ਕੰਮ ਕਿਵੇਂ ਕਰਦੀ ਹੈ? EVM ਤੇ VVPAT ਦੋਵੇਂ ਮਸ਼ੀਨਾਂ ਮਿਲ ਕੇ ਵੋਟਰ ਨੂੰ ਕਿਵੇਂ ਯਕੀਨ ਦਿਵਾਉਂਦੀਆਂ ਹੈ ਕਿ ਜਿਸ ਕੈਂਡੀਡੇਟ ਨੂੰ ਉਹਨਾਂ ਨੇ ਵੋਟ ਪਾਈ ਹੈ, ਉਸ ਨੂੰ ਹੀ ਪਈ ਹੈ? ਇਸੇ ਪੂਰੇ ਮਸਲੇ ਨੂੰ ਲੈ ਕੇ ਦੇਖੋ ਸਾਡੀ ਇਹ ਖਾਸ ਰਿਪੋਰਟ।
ਲੋਕ ਸਭਾ ਚੋਣਾਂ 2024 ਦੀਆਂ ਦੋ ਗੇੜ ਦੀਆਂ ਵੋਟਾਂ ਸ਼ੁੱਕਰਵਾਰ ਨੂੰ ਪੈ ਚੁੱਕੀਆਂ ਹਨ। ਅਜਿਹੇ ਵਿੱਚ ਵਿਰੋਧੀ ਧਿਰਾਂ EVM 'ਚ ਕਮੀਆਂ ਵੱਲ ਇਸ਼ਾਰਾ ਕਰ ਰਹੀਆਂ ਨੇ। EVM machine ਹੈ ਕਿ ਕਿਵੇਂ ਕੰਮ ਕਰਦੀ ਹੈ ਅਤੇ ਇਸ ਨੂੰ ਹੈਕ ਕੀਤਾ ਜਾ ਸਕਦਾ ਹੈ ਜਾਂ ਨਹੀਂ, ਇਸ ਤੇ ਕਈ ਸਵਾਲ ਖੜੇ ਹੁੰਦੇ ਰਹਿੰਦੇ ਨੇ। ਭਾਰਤ 'ਚ ਚੋਣ ਪ੍ਰਕਿਰਿਆ EVM ਰਾਹੀਂ ਹੀ ਪੂਰੀ ਹੁੰਦੀ ਹੈ। ਰਾਹੁਲ ਗਾਂਧੀ ਅਕਸਰ EVM 'ਚ ਨੁਕਸ ਕੱਢਦੇ ਰਹਿੰਦੇ ਆ, ਜਿਸ ਦਾ ਇੱਕ ਵੀਡੀਓ ਵੀ ਵਾਇਰਲ ਹੋ ਰਿਹਾ। EVM ਦਾ ਪੂਰਾ ਨਾਮ ਤੇ ਮੂਲ। ਦੱਸ ਦਈਏ ਕਿ ਸਾਲ 1982 ਚ ਭਾਰਤੀ ਚੋਣ ਕਮਿਸ਼ਨ ਨੇ ਪਹਿਲੀ ਵਾਰ ਚੋਣਾਂ ਲਈ EVM ਦੀ ਵਰਤੋਂ ਸ਼ੁਰੂ ਕੀਤੀ ਸੀ। ਹੁਣ ਵੀ ਬੈਲਟ ਪੇਪਰ ਦੀ ਥਾਂ EVM ਦੀ ਵਰਤੋਂ ਕੀਤੀ ਜਾਂਦੀ ਹੈ। EVM ਦਾ ਪੂਰਾ ਰੂਪ ਯਾਨੀ ਇਲੈਕਟ੍ਰੋਨਿਕ VOTING machine. ਇਹ ਚੋਣ ਪ੍ਰਕਿਰਿਆ ਨੂੰ ਤੇਜ਼ ਅਤੇ ਸਾਫ਼ ਰੱਖਣ 'ਚ ਮਦਦ ਕਰਦਾ ਹੈ। EVM ਕਿਵੇਂ ਕੰਮ ਕਰਦਾ ਹੈ? EVM VOTING ਦੇ ਨਾਲ-ਨਾਲ ਵੋਟਾਂ ਨੂੰ ਸਟੋਰ ਕਰਦੀ ਰਹਿੰਦੀ ਹੈ। ਜਿਸ ਦਿਨ ਵੋਟਾਂ ਦੀ ਗਿਣਤੀ ਹੁੰਦੀ ਹੈ, ਚੋਣ ਕਮਿਸ਼ਨ EVM ਵਿੱਚ ਪਈਆਂ ਵੋਟਾਂ ਦੀ ਗਿਣਤੀ ਕਰਦਾ ਹੈ। ਜਿਸ ਪਾਰਟੀ ਦੇ ਉਮੀਦਵਾਰ ਨੂੰ ਸਭ ਤੋਂ ਵੱਧ ਵੋਟਾਂ ਮਿਲਦੀਆਂ ਹਨ, ਉਸ ਨੂੰ ਜੇਤੂ ਐਲਾਨਿਆ ਜਾਂਦਾ ਹੈ। EVM ਦੇ ਦੋ ਯੂਨਿਟ ਹਨ, ਜਿਨ੍ਹਾਂ 'ਚ ਕੰਟਰੋਲ ਯੂਨਿਟ ਅਤੇ ਬੈਲਟਿੰਗ ਯੂਨਿਟ ਸ਼ਾਮਲ ਹਨ। ਇਹ ਦੋ ਯੂਨਿਟ 5 ਮੀਟਰ ਕੇਬਲ ਦੇ ਨਾਲ ਜੁੜੇ ਹੁੰਦੇ ਹਨ। Control unit presiding ਅਫਸਰ ਯਾਨੀ ਰਿਟਰਨਿੰਗ ਅਫਸਰ ਦੇ ਕੋਲ ਹੁੰਦਾ ਹੈ। ਬੈਲਟਿੰਗ ਯੂਨਿਟ ਨੂੰ VOTING ਡੱਬੇ 'ਚ ਰੱਖਿਆ ਜਾਂਦਾ ਹੈ, ਲੋਕ ਜਿੱਥੇ ਜਾ ਕੇ ਵੋਟ ਪਾਉਂਦੇ ਨੇ। ਪ੍ਰੈਜ਼ਾਈਡਿੰਗ ਅਫਸਰ ਵੋਟ ਪਾਉਣ ਵਾਲੇ ਵਿਅਕਤੀ ਦੀ ਪਛਾਣ ਦੀ ਪੁਸ਼ਟੀ ਕਰਦਾ ਹੈ, ਜਿਸ ਤੋਂ ਬਾਅਦ ਉਹ ਕੰਟਰੋਲ ਯੂਨਿਟ ਦੇ ਬੈਲਟ ਬਟਨ ਨੂੰ ਦਬਾਉਂਦਾ ਹੈ। ਅਜਿਹਾ ਕਰਨ ਤੋਂ ਬਾਅਦ ਵੋਟਰ ਉਮੀਦਵਾਰ ਦੇ ਸਾਹਮਣੇ ਨੀਲੇ ਬਟਨ ਅਤੇ ਬੈਲਟਿੰਗ ਯੂਨਿਟ ਤੇ ਦਿੱਤੇ ਗਏ ਚੋਣ ਨਿਸ਼ਾਨ ਨੂੰ ਦਬਾ ਕੇ ਵੋਟ ਪਾ ਸਕਦਾ ਹੈ। EVM ਅਤੇ VVPAT। ਹੁਣ voter verifiable paper audit trail ਯਾਨੀ VVPAT ਵੀ EVM machine ਦੇ ਨਾਲ ਆਉਂਦਾ ਹੈ। ਇਸ 'ਚ ਇੱਕ ਪਰਚੀ ਨਿਕਲਦੀ ਹੈ। ਇਸ ਸਲਿੱਪ 'ਚ ਜਿਸ ਉਮੀਦਵਾਰ ਲਈ ਵੋਟ ਪਾਈ ਗਈ ਹੈ, ਉਸ ਦੀ ਫੋਟੋ ਅਤੇ ਚੋਣ ਨਿਸ਼ਾਨ ਦਿਖਾਈ ਦਿੰਦਾ ਹੈ। ਇਸ ਨਾਲ ਵੋਟਰ ਨੂੰ ਪਤਾ ਲੱਗ ਜਾਂਦਾ ਹੈ ਕਿ ਵੋਟ ਸਹੀ ਥਾਂ ਤੇ ਪਈ ਹੈ ਜਾਂ ਨਹੀਂ।
ਕੀ EVM hack ਹੋ ਸਕਦੀ ਹੈ? ਚੋਣ ਕਮਿਸ਼ਨ ਮੁਤਾਬਕ EVM ਨੂੰ ਕੰਪਿਊਟਰਾਂ ਨਾਲ ਕੰਟਰੋਲ ਨਹੀਂ ਕੀਤਾ ਜਾਂਦਾ। ਇਹ ਇਕੱਲੀ ਅਜਿਹੀ ਮਸ਼ੀਨ ਹੈ ਜੋ ਇੰਟਰਨੈਟ ਜਾਂ ਕਿਸੇ ਹੋਰ ਨੈਟਵਰਕ ਨਾਲ ਨਹੀਂ ਜੁੜੀ ਹੁੰਦੀ। ਇਸ ਲਈ ਇਸ 'ਚ ਹੈਕਿੰਗ ਦੀ ਕੋਈ ਸੰਭਾਵਨਾ ਨਹੀਂ ਹੈ। ਇਹ ਮਸ਼ੀਨ ਹੈਕਿੰਗ ਤੋਂ ਪੂਰੀ ਤਰ੍ਹਾਂ ਸੁਰੱਖਿਅਤ ਹੈ। ਜਾਣਕਾਰੀ ਲਈ ਅਸੀਂ ਤੁਹਾਨੂੰ ਦੱਸ ਦਈਏ ਕਿ EVM 'ਚ ਡਾਟਾ ਲਈ ਕੋਈ ਫ੍ਰੀਕੁਐਂਸੀ ਰਿਸੀਵਰ ਜਾਂ ਡਿਕੋਡਰ ਨਹੀਂ ਹੁੰਦਾ। ਕਿਸੇ ਵੀ ਵਾਇਰਲੈਸ ਡਿਵਾਈਸ, ਵਾਈਫਾਈ ਜਾਂ ਬਲੂਟੁੱਥ ਰਾਹੀਂ ਇਸ ਨਾਲ ਛੇੜਛਾੜ ਕਰਨਾ ਸੰਭਵ ਹੀ ਨਹੀਂ ਹੈ। VOTING ਤੋਂ ਬਾਅਦ ਚੋਣ ਕਮਿਸ਼ਨ ਵੱਲੋਂ EVM ਨੂੰ ਸੁਰੱਖਿਆ ਹੇਠ ਰੱਖਿਆ ਵੀ ਜਾਂਦਾ ਹੈ। ਇਹ ਸੀਲ ਕੀਤੇ ਹੁੰਦੇ ਹਨ। ਇਹ ਉਸੇ ਦਿਨ ਖੋਲ੍ਹਿਆ ਜਾਂਦਾ ਹੈ ਜਿਸ ਦਿਨ ਗਿਣਤੀ ਹੁੰਦੀ ਹੈ। ਕਿਉਂ ਸ਼ੱਕ ਦੇ ਘੇਰੇ 'ਚ ਰਹਿੰਦੀ ਹੈ EVM? ਇਲਜ਼ਾਮ ਲਗਾਉਣ ਵਾਲਿਆਂ ਦਾ ਦਾਅਵਾ ਹੈ ਕਿ EVM ਦੇ ਨਤੀਜੇ ਨੂੰ ਪ੍ਰਭਾਵਿਤ ਕਰਨ ਲਈ EVM ਬਣਾਉਣ ਵਾਲੀ ਕੰਪਨੀ ਜਾਂ ਅਧਿਕਾਰੀ ਇਸ ਮਸ਼ੀਨ ਵਿਚਲੀ ਕੋਡਿੰਗ, ਯਾਨੀ ਜਿਸ ਨੂੰ ਕੰਪਿਊਟਰ ਭਾਸ਼ਾ 'ਚ ਕੋਡਿੰਗ ਕਹਿੰਦੇ ਆ, ਉਸ ਵਿੱਚ ਛੇੜਛਾੜ ਕੀਤੀ ਜਾ ਸਕਦੀ ਹੈ, ਜਿਸ ਨੂੰ ਬਿਨਾਂ ਇੰਟਰਨੈਟ ਜਾਂ ਬਲੂਟੁੱਥ ਦੇ ਵੀ ਕੰਟਰੋਲ ਕੀਤਾ ਜਾ ਸਕਦਾ ਹੈ, ਕਿਉਂਕਿ ਉਹ ਪਹਿਲਾਂ ਹੀ ਸਟੋਰ ਕੀਤੇ ਗਏ ਡਾਟਾ ਯਾਨੀ ਕੋਡਿੰਗ ਰਾਹੀਂ ਕੰਮ ਕਰਦੀ ਹੈ। ਬੇਸ਼ੱਕ ਇਹਨਾਂ ਮਸ਼ੀਨਾਂ ਨੂੰ ਬਣਾਉਣ ਦਾ ਕੰਮ ਭਾਰਤ ਸਰਕਾਰ ਦੀਆਂ ਕੰਪਨੀਆਂ ਕਰਦੀਆਂ ਹਨ, ਪਰ ਫਿਰ ਵੀ ਵਿਰੋਧੀ ਧਿਰਾਂ ਨੇ ਚੁੱਕੇ ਤਰਕਾਂ ਦੇ ਨਾਲ ਆਪਣੀ ਗੱਲ ਆਖੀ ਹੈ, ਜਿਸ ਤੇ ਹਾਲੇ ਤੱਕ ਚੋਣ ਕਮਿਸ਼ਨ ਦਾ ਕੋਈ ਸਪਸ਼ਟੀਕਰਨ ਸਾਹਮਣੇ ਨਹੀਂ ਆਇਆ। ਹਾਲਾਂਕਿ ਅੱਜ ਇਸ ਬਾਰੇ SC ਨੇ ਅਰਜ਼ੀਆਂ ਸਨ ਜਾਂ ਕੁਝ ਪਟੀਸ਼ਨਾਂ ਸਨ ਜਿਨ੍ਹਾਂ ਨੂੰ ਖਾਰਜ ਕਰ ਦਿੱਤਾ ਹੈ ਕਿ ਇਸ ਨੂੰ ਹੈਕ ਨਹੀਂ ਕੀਤਾ ਜਾ ਸਕਦਾ। ਇਹ SC ਨੇ ਵੀ ਅੱਜ ਕਹਿ ਦਿੱਤਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।